Oh, ਹੈਲੋ ਹੈਲੋ ਇਨਕਲਾਬ ਇਨਕਲਾਬ ਭਾਰਤ ਮਾਤਾ ਕੀ ਜੈ ਬੋਲੇ ਸੋਨਿਆ ਜੈ ਹਾਂ ਲਹਿਰ ਗਿਆ ਗਿਆਲਿਓ ਆਹੀ ਜਗ੍ਹਾ ਰਾਤ ਦੇ 9 ਵਜੇ ਗੱਡੀ ਦੇ ਉੱਤੇ ਖੜੋ ਕੇ ਬੋਲਿਆ ਸੀ ਯਾਦ ਹੈ ਥੋੜੇ ਕੋਲੇ ਆਇਆ ਮੀਤ ਹੇਅਰ ਥੋੜਾ ਕੈਂਡੀਡੇਟ ਹੈ ਯੰਗ ਮੁੰਡਾ ਹੈ ਤਜਰਬੇਕਾਰ ਹੈ ਮੰਤਰੀ ਰਿਹਾ ਅਫਸਰਾਂ ਤੋਂ ਕੰਮ ਲੈਣੇ ਆਉਂਦੇ ਆ ਲੋਕਾਂ ਦੇ ਕੰਮ ਕਰਾਉਣੇ ਆਉਂਦੇ ਆ ਵਿਧਾਨ ਸਭਾ 'ਚ ਬੋਲਣਾ ਆਉਂਦਾ ਸੋ ਵੀਰੋ ਇੰਨੀ ਗਰਮੀ 'ਚ ਤੁਸੀਂ ਇੰਨੀ ਭਾਰੀ ਗਿਣਤੀ 'ਚ ਆਇਓ ਇਹ ਸਾਡੀ ਖੁਸ਼ਕਿਸਮਤੀ ਹੈ ਨਹੀਂ ਤਾਂ ਦੂਜੇ ਲੀਡਰਾਂ ਤਾਂ ਦਿਹਾੜੀ ਤੇ ਵੀ ਨਹੀਂ ਥਿਆਂਦੇ ਲੋਕ ਤੁਸੀਂ ਆ ਮਾਰੇ ਆਉਨੇ ਹੋ ਭਮੱਕੜ ਸੋ ਵੀਰੋ ਸੋ ਵੀਰੋ ਝਾੜੂ ਵਾਲਾ ਬਟਨ ਇੱਕ ਤਰੀਕ ਨੂੰ ਦਬ ਦਿਓ ਤੁਹਾਡੀ ਜ਼ਿੰਮੇਵਾਰੀ ਖਤਮ ਤੇ ਸਾਡੀ ਜ਼ਿੰਮੇਵਾਰੀ ਸ਼ੁਰੂ ਸੈਂਟਰ 'ਚ ਬਹੁਤ ਵੱਡਾ ਹਿੱਸਾ ਪਾਊਗਾ ਪੰਜਾਬ ਦਾ ਫਿਰ ਕਿਸੇ ਦੀ ਹਿੰਮਤ ਨਹੀਂ ਹੈਗੀ ਕਿ ਪੰਜਾਬ ਦਾ ਕੋਈ ਇੱਕ ਰੁਪਿਆ ਵੀ ਰੋਕ ਦੇ ਲਹਿਰੇਗਾ ਅੱਗੇ ਤੇ ਬਹੁਤ ਸਾਰੇ ਕੰਮ ਹੋਣ ਵਾਲੇ ਨੇ ਲਗਭਗ ਸਾਰੇ ਸ਼ਹਿਰਾਂ ਦੇ ਨਾ ਸੀਵਰੇਜ ਜਿਹੜੇ ਨੇ ਸਟਕ ਹੋ ਗਏ ਸੋ ਹੁਣ ਕੰਮ ਕਰਨੇ ਆ ਕੰਮ ਤਾਂ ਕਰਾਂਗੇ ਜਬਰੋਦੀ ਪਾਰਟੀਆਂ ਨੇ ਮੂੰਹ ਬੰਦ ਕਰਾਉਂਗੇ ਤੜਕੀ ਗਾਲਾਂ ਕੱਢਣ ਲੱਗ ਜਾਂਦੇ ਮੈਨੂੰ ਇਹਨਾਂ ਦਾ ਮੂੰਹ ਬੰਦ ਕਰੋ ਤੇ ਇਹਨਾਂ ਦਾ ਘਰੇ ਬੈਠਣ ਦਾ ਪ੍ਰਬੰਧ ਕਰੋ ਪਹਿਲਾਂ ਤੁਸੀਂ ਕਈਆਂ ਦੀ ਛੁੱਟੀ ਕੀਤੀ ਹੈ ਹਾਂ ਹਾਂ ਸੋ ਵੀਰੋ ਝਾੜੂ ਵਾਲਾ ਚੋਂ ਨਿਸ਼ਾਨ ਹੈ ਠੀਕ ਹੈ ਔਰ ਐਨਾ ਕੋਈ ਗੱਲ ਐਨਾ ਜ਼ਿਆਦਾ ਤੁਸੀਂ ਪਿਆਰ ਦੇ ਰਹੇ ਹੋ ਤਾਂ ਸਾਡਾ ਵੀ ਥਕੇਵਾ ਉੱਤਰ ਜਾਂਦਾ ਮੈਂ ਪਹਿਲਾਂ ਉਰੀ ਜਾ ਕੇ ਆ ਫਿਰ ਪਾਤੜਾ ਹੁਣ ਤੁਹਾਡੇ ਕੋਲੇ ਇਸ ਤੋਂ ਬਾਅਦ ਡਿਡਬੇ ਉਸ ਤੋਂ ਬਾਅਦ ਨਾਬੇ ਵੀਰੋ ਜਿੰਨਾ ਚਿਰ ਮੈਂ ਇਹਦੇ ਜੜਾ ਨਹੀਂ ਪੜਦਾ ਮੈਂ ਨਹੀਂ ਥੱਕਦਾ ਦੁਖੀ ਕੀਤਾ ਪਿਆ ਇਹਨਾਂ ਨੇ ਤਿੰਨ ਪੀੜੀਆਂ ਖਾ ਕੇ ਤਿੰਨ ਪੀੜੀਆਂ ਸੋ ਵੀਰੋ ਕਰਤਾ 47000 ਨੌਕਰੀਆਂ ਦੇ ਕੇ ਤੁਹਾਡੇ ਸਾਹਮਣੇ ਆ ਬਿਜਲੀ ਦਾ ਬਿੱਲ ਜ਼ੀਰੋ ਆਉਂਦਾ ਖੇਤਾਂ ਲਈ ਬਿਜਲੀ ਪੂਰੀ ਆਉਂਦੀ ਹੈ ਉਹੀ ਖੰਭੇ ਨੇ ਉਹੀ ਤਾਰਾਂ ਨੇ ਹੁਣ ਕਿਵੇਂ ਆਉਂਦੀ ਹੈ ਕਿ ਕਿਕਲੀ ਉਹ ਕਿਉਂ ਸੁਣਦੇ ਹੋ ਕਿਕਲੀ ਉਹਨਾਂ ਦੀ ਪਹਿਲੀ ਜਾਨ ਪਈ ਆ ਨਿਕਲੀ ਕਿਕਲੀ ਕਲੀਰ ਦੀ ਬੁਰੀ ਹਾਲਤ ਸੁਖਵੀਰ ਦੀ ਸਮਝ ਕੁਛ ਆਵੇ ਨਾ ਵੋਟ ਕੋਈ ਥਾਵੇ ਨਾ ਉੱਡੇ ਮੱਖੀ ਨਾ ਪਿੰਡੇ ਤੋਂ ਸੌ ਲੱਗੇ ਸੀਟ ਫਸ ਗਈ ਬਠਿੰਡੇ ਤੋਂ ਜੋ ਕੰਮ ਕੀਤੇ ਭਗਵੰਤ ਨੇ ਉਹ ਸਾਡੀ ਪਾਰਟੀ ਦਾ ਅੰਤ ਨੇ ਰਿਸ਼ਵਤ ਖੋਰਾ ਨੂੰ ਕੋਈ ਢਿੱਲ ਨਹੀਂ ਬਿਜਲੀ ਦਾ ਕੋਈ ਬਿੱਲ ਨਹੀਂ ਕੱਸੀਆਂ ਸੂਆਂ ਚ ਪਾਣੀ ਐ ਉਹ ਨੌਕਰੀਆਂ ਦੇਣ ਵਾਲੀ ਤਾਂ ਲੰਬੀ ਕਹਾਣੀ ਐ ਲੋਕ ਉਹਦੋਂ ਸਾਨੂੰ ਚਾਹੁੰਦੇ ਸੀ ਜਦੋਂ ਵੱਡੇ ਬਾਲ ਸਾਹਿਬ ਜਿਉਂਦੇ ਸੀ ਲੋਕ ਉਹਦੋਂ ਸਾਨੂੰ ਚਾਹੁੰਦੇ ਸੀ ਜਦੋਂ ਵੱਡੇ ਬਾਲ ਸਾਹਿਬ ਜਿਉਂਦੇ ਸੀ ਉਹ ਤੋਂ ਬਾਅਦ ਸਮਝੀ ਨਾ ਸੋਚੀ ਐ ਅਕਾਲੀ ਦਲ ਦੀ ਫੱਟੀ ਫਿਰ ਜੀਜੇ ਸਾਲੇ ਨੇ ਪੋਚੀ ਐ ਲੋਕ ਕਹਿੰਦੇ ਰੱਜੇ ਪੁੱਜੇ ਲੋਕ ਕਹਿੰਦੇ ਰੱਜੇ ਪੁੱਜੇ ਪਰ ਅਸੀਂ ਬੜੇ ਭੁਖੜਵੇ ਆ ਤਿੰਨ ਚਾਰ ਦਿਨ ਪਹਿਲਾਂ ਪਾਰਟੀ ਚੋਂ ਕਰਨਾ ਪੈ ਗਿਆ ਜੋ ਆਕਾਂ ਦਾ ਫੁੱਫੜਵੇ ਤੋ ਵੀਰੋ ਉਹ ਕੀ ਕਹਿੰਦੀ ਅੱਗੇ ਕਹਿੰਦੀ ਮੇਰਾ ਸੁੱਕੀ ਜਾਏ ਖੂਨ ਵੇ ਨਾਲੇ ਉੱਡੀ ਜਾਏ ਸਕੂਨ ਵੇ ਜਿਉਂ-ਜਿਉਂ ਨੇੜੇ ਆਈ ਜਾਵੇ ਗੋਟਾਂ ਵਾਲੀ 1 ਜੂਨ ਵੇ ਅਸੀਂ ਮੌਜ ਬੜੀ ਲੁੱਟੀ ਆ ਕੁੱਕੀ ਛੇਤਰ ਨਾਲ ਕੁਟੀ ਆ ਪਰ ਹੁਣ ਸਾਡੀ ਜੜ ਸਤੌਜ ਵਾਲੇ ਮਾਨ ਨੇ ਪੁੱਟੀ ਆ ਲੈ ਫਿਰ 4 ਤਰੀਕ ਤੋਂ ਬਾਅਦ ਪੰਜਾਬ ਚੋਕਾ ਲਈ ਦਲ ਦੀ ਪੱਕੀ ਹੋਈ ਬੋਲੇ ਸੋਨਿਆ ਇਨ ਕਲਰ ਇਨ ਕਲਬ ਜਿੰਦਾਬਾਦ 1 ਮਿੰਟ ਲਈ ਮੀਥੇ ਧੰਨਵਾਦ ਜੀ ਸਾਡੇ ਹਰਮਨ ਪਿਆਰੇ ਮੁੱਖ ਮੰਤਰੀ ਭਗਵੰਤ ਸਿੰਘ ਜੀ ਮਾਨ ਜਿਨ੍ਹਾਂ ਨੂੰ ਤੁਸੀਂ ਇੰਨੀ ਗਰਮੀ ਦੇ ਵਿੱਚ ਸਮਾਂ ਕੱਢ ਕੇ ਮਿਲਣ ਦੇ ਲਈ ਆਇਓ ਤੇ ਰੋਡ ਮਾਰ ਜਿਹੜਾ ਕੀਤਾ ਥੋੜਾ ਸਾਰਿਆਂ ਦਾ ਬਹੁਤ ਧੰਨਵਾਦ ਮੁੱਖ ਮੰਤਰੀ ਸਾਹਿਬ ਨੇ ਵੀ ਅਪੀਲ ਕੀਤੀ ਹੈ ਤੇ ਮੈਂ ਉਮੀਦ ਕਰਦਾ ਵੀ ਭਾਈ ਤੁਸੀਂ ਪੀੜ ਤੇ ਫੁੱਲ ਚੜਾਓਗੇ ਤੇ ਮੈਂ ਤੁਹਾਡੇ ਨਾਲ ਵਾਦਾ ਕਰਦਾ ਕਿ ਮੈਂ ਪਹਿਲਾਂ ਵੀ ਭਾਈ ਆਪਣੀ ਜ਼ਿੰਮੇਵਾਰੀ ਇਮਾਨਦਾਰੀ ਨਾਲ ਤਨਦੇ ਹੀ ਨਿਭਾਈ ਆ ਚਾਹੇ ਐਮਐਲਏ ਰਹਾ ਚਾਹੇ ਮੰਤਰੀ ਰਹਾ ਤੇ ਲਹਿਰੇ ਵਾਲਿਓ ਤੁਹਾਡੇ ਨਾਲ ਵਾਦਾ ਹੈ ਕਿ ਬਤੌਰ ਮੈਂਬਰ ਪਾਰਲੀਮੈਂਟ ਵੀ ਚਾਹੇ ਕਿਸਾਨਾਂ ਦੇ ਮੁੱਦੇ ਆ ਚਾਹੇ ਮਜ਼ਦੂਰਾਂ ਦੇ ਮੁੱਦੇ ਆ ਚਾਹੇ ਵਪਾਰੀਆਂ ਦੇ ਮੁੱਦੇ ਆ ਮੀਤ ਤਕੜਾ ਹੋ ਕੇ ਤੁਹਾਡੀ ਲੜਾਈ ਲੜੂਗਾ ਤੇ ਮੁੱਦੇ ਤੁਹਾਡੇ ਹੱਲ ਕਰਵਾਊਗਾ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ